ਮਾਰੋ। ਕਿਸੇ ਨੇ ਅਰਬ ਡਾਲਰ ਦੀ ਆਫਰ ਨਹੀਂ ਕੀਤੀ, ਕਿਸੇ ਨੇ ਮੁੱਖ ਮੰਤਰੀ ਬਣਾਉਣ ਵਾਸਤੇ ਨਹੀਂ ਕਿਹਾ। ਇਹ ਸਭ, ਇਹ ਜਿਹੜਾ ਭਿੰਡਰਾਂਵਾਲੇ ਦਾ ਲੁੰਗ ਲਾਣਾ ਹੈਗਾ, ਇਹ ਗੱਪਾਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਮੈਂ ਖੁਦ ਕੈਨੇਡਾ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜਿਹੜੇ ਧਰਮ ਪਤਨੀ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨੇ ਮੇਰੇ ਕੋਲ ਇੱਕ ਗੱਲ ਕਹੀ ਸੀ, ਕਹਿੰਦੀ ਜਦੋਂ ਮੈਂ ਦਰਬਾਰ ਸਾਹਿਬ ਜਾਂਦੀ ਸੀ, ਮੇਰੇ ਕੋਲੇ ਰਿਕਸ਼ੇ ਵਾਲੇ ਨੂੰ ਦੇਣ ਵਾਸਤੇ ਕਿਰਾਇਆ ਨਹੀਂ ਹੁੰਦਾ ਸੀ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਜਿਸ ਵਕਤ ਭਿੰਡਰਾਂਵਾਲੇ ਦਾ ਖੌਫ ਸੀ ਪੂਰੇ ਪੰਜਾਬ ਦੇ ਵਿੱਚ, ਉਹਦੀ ਗੁੰਡਾਗਰਦੀ ਚੱਲਦੀ ਸੀ, ਤੁਸੀਂ ਮੰਨ ਲਓਗੇ ਵੀ ਰਿਕਸ਼ੇ ਵਾਲਾ ਪੈਸੇ ਮੰਗ ਸਕਦਾ ਹੋਊ? ਮੰਨ ਸਕਦਾ ਕੋਈ? ਯਾਨੀ ਕਿ ਇਹਨਾਂ ਲੋਕਾਂ ਨੇ ਇੰਨਾ ਬੇਵਕੂਫ ਬਣਾਇਆ ਲੋਕਾਂ ਨੂੰ, ਕਿੱਦਾਂ ਮੰਨ ਲਓਗੇ ਤੁਸੀਂ? ਔਰ ਦੂਜੀ ਗੱਲ, ਜਿਹੜੇ ਕਹਿੰਦੇ ਸੰਤ ਜਰਨੈਲ ਸਿੰਘ ਨੂੰ ਅਸੀਂ ਗੁਰੂ ਵਾਂਗੂ ਪੂਜਦੇ ਹਾਂ, ਉਹ ਤਾਂ ਬੱਬਰ ਸ਼ੇਰ ਸੀ। ਅੱਛਾ, ਉਹਨਾਂ ਲੋਕਾਂ ਨੇ ਕਿਤੇ ਉਸ ਵਕਤ ਉਹਨਾਂ ਦੀ ਘਰ ਵਾਲੀ ਨੂੰ ਕਿਰਾਇਆ ਨਹੀਂ ਦਿੱਤਾ ਹੋਣਾ? ਇਹ ਹੋ ਸਕਦਾ ਵੀ ਕਿਰਾਇਆ ਕੋਲੇ ਨਾ ਹੋਵੇ। ਕਿਹਨੂੰ ਬੇਵਕੂਫ ਬਣਾਉਣ ਲੱਗੇ ਹੋ ਤੁਸੀਂ? ਇਹ ਗੱਪਾਂ ਸੁਣਾਈ ਗਏ, ਹੁਣ ਤੱਕ ਚੱਲੀ ਜਾਂਦੀਆਂ ਨੇ। ਸਾਡੇ ਬੂਝੜ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਗੱਪਾਂ ਮਾਰੀ ਜਾਂਦੇ ਆ। ਪਰ ਜਿਹੜੇ ਬੰਦੇ ਇਹ ਗੱਪਾਂ ਮਾਰ ਕੇ ਸਾਡੀ ਨੌਜਵਾਨੀ ਨੂੰ ਉਕਸਾਉਂਦੇ ਨੇ ਨਾ, ਗੁੰਮਰਾਹ ਕਰਦੇ ਨੇ, ਉਹਨੂੰ ਸ਼ਰਮ ਦੀ ਲੋੜ ਹੈ। ਭਿੰਡਰਾਂਵਾਲੇ ਦੀ ਮੈਨੂੰ ਇੱਕ ਵੀ ਵੀਡੀਓ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠੇ ਦੀ, ਕਥਾ ਕਰਦੇ ਦੀ, ਬਾਣੀ ਤੇ ਵਿਚਾਰ ਕਰਦੇ ਦੀ ਦਿਖਾ ਦਿਓ। ਕਿਹੋ ਜਿਹੀਆਂ ਵੀਡੀਓ ਨੇ, ਕਿਹੋ ਜਿਹੀਆਂ ਵੀਡੀਓ ਨੇ? ਜੇ ਸਾਡੇ ਸੋਢੀ ਨੂੰ ਮਾਰਤਾ ਅਸੀਂ ਬਦਲਾ ਲਵਾਂਗੇ, ਫਲਾਣੇ ਸਿੰਘ ਨੂੰ ਹੁਕਮ ਦੇਤਾ ਫਲਾਣੇ ਨੂੰ ਮਾਰ ਦੇ, ਜੇ ਜੀਪ ਨਾ ਛੱਡੀ 5000 ਹਿੰਦੂ ਵੱਢੂੰਗਾ। ਆਹ ਕਥਾ ਸੀ ਉਹਦੀ। ਤੇ ਜਿਹਨੂੰ ਦੇਸ਼ ਧਰੋਹੀ ਨਾ ਕਹੀਏ, ਇਹਨੂੰ ਅੱਤਵਾਦੀ ਨਾ ਕਹੀਏ, ਹੋਰ ਕੀ ਕਹੀਏ? ਆਹ ਕਰਤੂਤਾਂ ਸੀ। ਤੇ ਇਹੀ ਗੱਪਾਂ ਸਾਡੇ ਹੁਣ ਦੇ ਪ੍ਰਚਾਰਕ ਢਾਡੀ ਸੁਣਾਈ ਜਾਂਦੇ ਆ। ਇਹ ਕੌੜਾ ਸੱਚ ਹੈ, ਜਿੰਨਾ ਚਿਰ ਬੂਟਾ ਸਿੰਘ ਨੇ ਰਹਿਣਾ ਨਾ, ਓਨਾ ਚਿਰ ਜੜ੍ਹਾਂ ਪੱਟ ਕੇ ਛੱਡਾਂਗੇ ਗੁੰਡਾਗਰਦੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਵਿੱਚ ਕੁਝ ਉਹ ਫੁਕਰੇ ਲੋਕ ਨੇ ਜਿਨ੍ਹਾਂ ਨੇ ਆਪ ਕਦੇ ਮਿਆਨ ਵਿੱਚੋਂ ਸ੍ਰੀ ਸਾਹਿਬ ਕੱਢ ਕੇ ਨਹੀਂ ਦੇਖੀ। ਹਾਂ, ਬੱਕਰੇ ਵੱਢਣ ਵਾਸਤੇ ਸ੍ਰੀ ਸਾਹਿਬਾਂ ਵਰਤੀਆਂ ਜ਼ਰੂਰ ਨੇ, ਪਰ ਜਿਵੇਂ ਕਹਿੰਦੇ ਨੇ ਨਾ, ਇਹ ਕਿਰਪਾਨ ਗਊ ਤੇ ਗਰੀਬ ਦੀ, ਮਜ਼ਲੂਮ ਦੀ ਰੱਖਿਆ ਵਾਸਤੇ ਹੈ। ਇਹ ਕਹਿਣਾ ਬੜਾ ਸੌਖਾ ਹੈ। ਤੇ ਅੱਜ ਇੱਕ ਢਾਡੀ ਹੈ ਮਾਨ ਸਿੰਘ, ਜਿਹੜਾ ਪੀਜ਼ੇ ਵਾਲੇ ਦੇ, ਉਹ ਕੁੱਲੜ ਪੀਜ਼ੇ ਵਾਲੇ ਦੇ ਪਿੱਛੇ ਪਿਆ ਸੀ, ਨੇਹਾ ਕੱਕੜ ਨੂੰ ਜਿਹੜਾ ਧਮਕੀਆਂ ਦਿੰਦਾ ਸੀ, ਉਹਦੀ ਇੱਕ ਕਲਿੱਪ ਸੁਣੀ ਛੋਟੀ ਜਿਹੀ, ਤੁਸੀਂ ਵੀ ਸੁਣ ਲਿਓ, ਪਈ ਹੈ ਉਹ ਫੇਸਬੁੱਕ ਤੇ।
ਕੀ ਕਹਿ ਰਹੇ ਆ? ਦੇਖੋ, ਇਹ ਗੱਪਾਂ ਕਿੱਡੀਆਂ ਕਿੱਡੀਆਂ ਮਾਰਦੇ ਨੇ, ਸ਼ਰਮ ਮੰਨਦੇ ਨਹੀਂ ਮਾੜੀ ਮੋਟੀ। ਕਹਿੰਦਾ ਭਿੰਡਰਾਂ ਵਾਲਿਆਂ ਨੂੰ ਸਰਕਾਰ ਵੱਲੋਂ ਇੱਕ ਆਫਰ ਆਈ ਸੀ ਕਿ ਕਹਿੰਦੇ ਪੰਜਾਬ ਛੱਡ ਕੇ ਚਲਾ ਜਾ, ਅਮਰੀਕਾ ਦਾ 1 ਅਰਬ ਡਾਲਰ ਦੇਵਾਂਗੇ। ਦੂਜੀ ਗੱਲ, ਨਹੀਂ ਕਹਿੰਦੇ ਜੇ ਪੰਜਾਬ ਦਾ ਮੁੱਖ ਮੰਤਰੀ ਬਣਨਾ, ਜਿੰਨਾ ਚਿਰ ਤੇਰੀ ਜ਼ਿੰਦਗੀ ਹੈ ਤੂੰ ਮੁੱਖ ਮੰਤਰੀ ਬਣਿਆ ਰਵੇਂਗਾ। ਇਹ ਗੱਪਾਂ ਮਾਰੀਆਂ ਨੇ। ਅੱਛਾ, ਇੱਕ ਪਾਸੇ ਮੁੱਖ ਮੰਤਰੀ ਬਣਾ ਰਹੇ ਨੇ, ਦੂਜੇ ਪਾਸੇ ਇੰਦਰਾ ਗਾਂਧੀ ਗਿਆਨੀ ਜੈਲ ਸਿੰਘ ਦੇ ਨਾਲ ਮੀਟਿੰਗਾਂ ਕਰਾ ਰਹੀ ਹੈ ਭਿੰਡਰਾਂਵਾਲੇ ਦੀਆਂ। ਸੰਜੇ ਗਾਂਧੀ ਮੀਟਿੰਗਾਂ ਕਰਦਾ ਫਿਰਦਾ। ਇਹ ਦੇਖੋ ਤੁਸੀਂ ਇਹਨਾਂ ਦੀ ਕਰਤੂਤ। ਇੱਕ ਪਾਸੇ ਕਹਿੰਦੇ ਸੈਂਸਰ ਲਾ ਕੇ ਮੁੱਖ ਮੰਤਰੀ ਬਣਾ ਦਿਆਂਗੇ, ਸਾਰੀ ਉਮਰ ਤੈਨੂੰ ਕੋਈ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਊਗਾ ਨਹੀਂ। ਇਹ ਵੱਡੇ ਵੱਡੇ ਢਾਡੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਨਾ, ਇਹ ਗੱਪਾਂ ਮਾਰ ਰਹੇ ਨੇ। ਅੱਛਾ, ਇੱਕ ਗੱਲ ਹੋਰ ਸੁਣਿਓ ਤੁਸੀਂ, ਭਿੰਡਰਾਂ ਵਾਲਾ ਤਾਂ ਕਹਿੰਦੇ 1 ਅਰਬ ਰੁਪਏ ਨੂੰ ਠੋਕਰ ਮਾਰ ਗਿਆ, ਅਮਰੀਕਾ ਦੇ ਅਰਬ ਡਾਲਰ ਨੂੰ ਠੋਕਰ ਮਾਰ ਗਿਆ। ਅੱਗੇ ਭਾਰਤ ਸਰਕਾਰ ਕਹਿੰਦੀ, ਕਾਂਗਰਸ ਸਰਕਾਰ, ਅਖੇ ਤੂੰ ਅਮਰੀਕਾ ਚਲਾ ਜਾ, ਤੈਨੂੰ 1 ਅਰਬ ਡਾਲਰ ਦੇ ਦਿਆਂਗੇ। ਪਰ ਉਹ ਭਿੰਡਰਾਂ ਵਾਲਾ ਜਿਉਂਦਾ ਹੋਇਆ ਪਤਾ ਕੀ ਕਹਿੰਦਾ ਸੀ? ਉਹ ਅਮਰੀਕਾ ਦੇ ਵਿੱਚ, ਕੈਨੇਡਾ ਵਿੱਚ ਸੈਟਿੰਗਾਂ ਕਰੀ ਬੈਠਾ ਸੀ। ਕਹਿੰਦਾ ਜਦੋਂ ਮੈਂ ਮਰ ਗਿਆ, ਮੇਰੇ ਬੱਚਿਆਂ ਨੂੰ ਕੈਨੇਡਾ ਜਾਂ ਅਮਰੀਕਾ ਲੈ ਜਾਓ। ਇਹ ਝੂਠ ਹੈ ਜਾਂ ਸੱਚ ਹੈ, ਦੱਸਿਓ। ਉਹਦਾ ਵੱਡਾ ਮੁੰਡਾ ਜਾਂ ਛੋਟਾ ਮੁੰਡਾ ਕਿੱਥੇ ਨੇ? ਇੱਕ ਜਲੰਧਰ ਬੈਠਾ ਹੈ, ਉਹ ਜਾ ਨਹੀਂ ਸਕਿਆ, ਤੇ ਦੂਜਾ ਕੈਨੇਡਾ ਬੈਠਾ ਹੈ। ਕੀ ਇਹ ਗੌਰਮੈਂਟ ਦੀ ਮਿਲੀ ਭੁਗਤ ਤੋਂ ਬਿਨਾਂ ਹੋ ਗਿਆ? ਜੇ ਐਡਾ ਵੱਡਾ ਦੇਸ਼ ਧਰੋਹੀ ਸੀ ਉਹ, ਐਡਾ ਵੱਡਾ ਜੁਰਮ ਕੀਤਾ ਸੀ, ਫਿਰ ਭਿੰਡਰਾਂਵਾਲੇ ਦੇ ਘਰ ਵਾਲੀ ਨੂੰ ਜਾਂ ਭਿੰਡਰਾਂਵਾਲੇ ਦੇ ਮੁੰਡੇ ਨੂੰ ਏਅਰਪੋਰਟ ਤੇ ਚੜ੍ਹਨ ਦੀ ਇਜਾਜ਼ਤ ਦੇਤੀ? ਜਹਾਜ਼ ਚੜ੍ਹਨ ਵਾਸਤੇ ਗੌਰਮੈਂਟ ਨੇ ਇਜਾਜ਼ਤ ਦੇਤੀ ਸੀ? ਇਹ ਮੇਰੇ ਕਹਿਣ ਦੀ ਗੱਲ ਨਹੀਂ, ਇਹ ਸਵਾਲ ਨੇ ਜਿਹੜੇ ਬੰਦੇ ਅੱਜ ਗੱਪਾਂ ਮਾਰਦੇ ਆ। ਮੈਂ ਕੋਈ ਮਤਲਬ ਨਹੀਂ ਰੱਖਦਾ ਕਿ ਭਿੰਡਰਾਂਵਾਲਾ ਕੀ ਸੀ, ਸਾਨੂੰ ਕੋਈ ਮਤਲਬ ਨਹੀਂ। ਮੈਂ ਤਾਂ ਜਿਹੜੇ ਬੰਦੇ ਗੱਪਾਂ ਮਾਰਦੇ ਨੇ ਨਾ, ਉਹਨਾਂ ਦੀ ਗੱਲ ਕਰ ਰਿਹਾ। ਮਤਲਬ ਇੱਕ ਪਾਸੇ ਤੁਸੀਂ ਸੈਂਸਰ ਲਾ ਕੇ ਉਹਨੂੰ ਮੁੱਖ ਮੰਤਰੀ ਬਣਾ ਰਹੇ ਹੋ ਪੰਜਾਬ ਦਾ, ਦੂਜੇ ਪਾਸੇ ਕਿ ਪੰਜਾਬ ਛੱਡ ਕੇ ਚਲਾ ਜਾ, ਤੈਨੂੰ ਅਮਰੀਕਾ ਦਾ 1 ਅਰਬ ਡਾਲਰ ਮਿਲੂ। ਤੇ ਉਹ ਨੋਕ ਦੀ ਜੁੱਤੀ ਤੇ ਠੁਕਰਾ ਰਿਹਾ, ਕਹਿੰਦਾ ਮੈਨੂੰ ਲੋੜ ਨਹੀਂ। ਦੂਜੇ ਪਾਸੇ ਉਹ ਸੈਟਿੰਗਾਂ ਕਰੀ ਜਾਂਦਾ ਹੈ ਕਿ ਜਦੋਂ ਮੈਂ ਮਰ ਗਿਆ, ਮੇਰੇ ਬੱਚਿਆਂ ਨੂੰ ਚਾਹੇ ਤਾਂ ਤੁਸੀਂ ਅਮਰੀਕਾ ਵਿੱਚ ਪੱਕਾ ਕਰਵਾ ਦਿਓ, ਚਾਹੇ ਕਰਾ ਦਿਓ ਕੈਨੇਡਾ ਵਿੱਚ। ਇਹ ਕੀ ਹੋ ਰਿਹਾ?
ਜੇ ਇਹ ਝੂਠ ਨਹੀਂ, ਲੋਕਾਂ ਨੂੰ ਬੇਵਕੂਫ ਨਹੀਂ ਬਣਾਇਆ, ਇਹਦਾ ਮਤਲਬ ਆਪਣੇ ਬੱਚੇ ਬਾਹਰ ਸੈੱਟ ਕਰਨ ਵਾਸਤੇ ਪੂਰੀ ਕੌਮ ਨੂੰ ਮਰਵਾਉਣਾ ਜ਼ਰੂਰੀ ਸੀ? ਜੇ ਨਹੀਂ ਮਰਵਾਇਆ, ਦੱਸੋ। ਹੁਣ ਜਿਹੜੇ ਮੇਰੀ ਵੀਡੀਓ ਸੁਣ ਕੇ ਚਲੂਣੇ ਜਿਨ੍ਹਾਂ ਦੇ ਲੜਦੇ ਨੇ, ਮਿਰਚਾਂ ਲੜਦੀਆਂ ਨੇ, ਉਹਨਾਂ ਦੇ ਇਹ ਸੱਚ ਹਾਜ਼ਮ ਕਿੱਥੇ ਹੋਣਾ? ਅਸੀਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਕਿ ਉਹ ਪੰਜਾਬ ਛੱਡ ਕੇ ਚਲਾ ਜਾਵੇ। ਅਸੀਂ ਕਹਿੰਦੇ ਆ ਇੱਥੇ ਸਭ ਨੂੰ ਹੱਕ ਹੈ ਰਹਿਣ ਦਾ ਜੀ, ਪਰ ਯਾਰ ਗੱਪਾਂ ਨਾ ਮਾਰੋ। ਕਿਸੇ ਨੇ ਅਰਬ ਡਾਲਰ ਦੀ ਆਫਰ ਨਹੀਂ ਕੀਤੀ, ਕਿਸੇ ਨੇ ਮੁੱਖ ਮੰਤਰੀ ਬਣਾਉਣ ਵਾਸਤੇ ਨਹੀਂ ਕਿਹਾ। ਇਹ ਸਭ ਇਹ ਜਿਹੜਾ ਭਿੰਡਰਾਂਵਾਲੇ ਦਾ ਲੁੰਗ ਲਾਣਾ ਹੈਗਾ, ਇਹ ਗੱਪਾਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਮੈਂ ਖੁਦ ਕੈਨੇਡਾ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜਿਹੜੇ ਧਰਮ ਪਤਨੀ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨੇ ਮੇਰੇ ਕੋਲੇ ਗੱਲ ਕਹੀ ਸੀ, ਕਹਿੰਦੀ ਜਦੋਂ ਮੈਂ ਦਰਬਾਰ ਸਾਹਿਬ ਜਾਂਦੀ ਸੀ, ਮੇਰੇ ਕੋਲੇ ਰਿਕਸ਼ੇ ਵਾਲੇ ਨੂੰ ਦੇਣ ਵਾਸਤੇ ਕਿਰਾਇਆ ਨਹੀਂ ਹੁੰਦਾ ਸੀ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਜਿਸ ਵਕਤ ਭਿੰਡਰਾਂਵਾਲੇ ਦਾ ਖੌਫ ਸੀ ਪੂਰੇ ਪੰਜਾਬ ਦੇ ਵਿੱਚ, ਉਹਦੀ ਗੁੰਡਾਗਰਦੀ ਚੱਲਦੀ ਸੀ, ਤੁਸੀਂ ਮੰਨ ਲਓਗੇ ਵੀ ਰਕਸ਼ੇ ਵਾਲਾ ਪੈਸੇ ਮੰਗ ਸਕਦਾ ਹੋ? ਮੰਨ ਸਕਦਾ ਕੋਈ? ਜਾਣੀ ਕਿ ਇਹਨਾਂ ਲੋਕਾਂ ਨੇ ਇੰਨਾ ਬੇਵਕੂਫ ਬਣਾਇਆ ਲੋਕਾਂ ਨੂੰ, ਕਿੱਦਾਂ ਮੰਨ ਲਓਗੇ ਤੁਸੀਂ? ਔਰ ਦੂਜੀ ਗੱਲ, ਜਿਹੜੇ ਕਹਿੰਦੇ ਸੰਤ ਜਰਨੈਲ ਸਿੰਘ ਨੂੰ ਅਸੀਂ ਗੁਰੂ ਵਾਂਗੂ ਪੂਜਦੇ ਹਾਂ, ਉਹ ਤਾਂ ਬੱਬਰ ਸ਼ੇਰ ਸੀ। ਅੱਛਾ, ਉਹਨਾਂ ਲੋਕਾਂ ਨੇ ਕਿਤੇ ਉਸ ਵਕਤ ਉਹਨਾਂ ਦੀ ਘਰ ਵਾਲੇ ਨੂੰ ਕਿਰਾਇਆ ਨਹੀਂ ਦਿੱਤਾ ਹੋਣਾ? ਇਹ ਹੋ ਸਕਦਾ ਵੀ ਕਿਰਾਇਆ ਕੋਲੇ ਨਾ ਹੋਵੇ। ਕਿਹਨੂੰ ਬੇਵਕੂਫ ਬਣਾਉਣ ਲੱਗੇ ਹੋ ਤੁਸੀਂ? ਇਹ ਗੱਪਾਂ ਸੁਣਾਈ ਗਏ, ਹੁਣ ਤੱਕ ਚੱਲੀ ਜਾਂਦੀਆਂ ਨੇ। ਸਾਡੇ ਬੂਝੜ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਗੱਪਾਂ ਮਾਰੀ ਜਾਂਦੇ ਆ। ਪਰ ਜਿਹੜੇ ਬੰਦੇ ਇਹ ਗੱਪਾਂ ਮਾਰ ਕੇ ਸਾਡੀ ਨੌਜਵਾਨੀ ਨੂੰ ਉਕਸਾਉਂਦੇ ਨੇ ਨਾ, ਗੁੰਮਰਾਹ ਕਰਦੇ ਨੇ, ਉਹਨੂੰ ਸ਼ਰਮ ਦੀ ਲੋੜ ਹੈ। ਭਿੰਡਰਾਂਵਾਲੇ ਦੀ ਮੈਨੂੰ ਇੱਕ ਵੀ ਵੀਡੀਓ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠੇ ਦੀ, ਕਥਾ ਕਰਦੇ ਦੀ, ਬਾਣੀ ਤੇ ਵਿਚਾਰ ਕਰਦੀ ਦੀ ਦਿਖਾ ਦਿਓ। ਕਿਹੋ ਜਿਹੀਆਂ ਵੀਡੀਓ ਨੇ, ਕਿਹੋ ਜਿਹੀਆਂ ਵੀਡੀਓ ਨੇ? ਜੇ ਸਾਡੇ ਸੋਢੀ ਨੂੰ ਮਾਰਤਾ ਅਸੀਂ ਬਦਲਾ ਲਵਾਂਗੇ, ਫਲਾਣੇ ਸਿੰਘ ਨੂੰ ਹੁਕਮ ਦੇਤਾ ਫਲਾਣੇ ਨੂੰ ਮਾਰ ਦੇ, ਜੇ ਜੀਪ ਨਾ ਛੱਡੀ 5000 ਹਿੰਦੂ ਵੱਢੂੰਗਾ। ਆਹ ਕਥਾ ਸੀ ਉਹਦੀ। ਤੇ ਜਿਹਨੂੰ ਦੇਸ਼ ਧਰੋਹੀ ਨਾ ਕਹੀਏ, ਇਹਨੂੰ ਅੱਤਵਾਦੀ ਨਾ ਕਹੀਏ, ਹੋਰ ਕੀ ਕਹੀਏ? ਆਹ ਕਰਤੂਤਾਂ ਸੀ। ਤੇ ਇਹੀ ਗੱਪਾਂ ਸਾਡੇ ਹੁਣ ਦੇ ਪ੍ਰਚਾਰਕ ਢਾਡੀ ਸੁਣਾਈ ਜਾਂਦੇ ਆ। ਇਹ ਕੌੜਾ ਸੱਚ ਹੈ। ਜਿੰਨਾ ਚਿਰ ਬੂਟਾ ਸਿੰਘ ਨੇ ਰਹਿਣਾ ਨਾ, ਓਨਾ ਚਿਰ ਜੜ੍ਹਾਂ ਪੱਟ ਕੇ ਛੱਡਾਂਗੇ ਗੁੰਡਾਗਰਦੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।